ਕੱਢ।
ਬੱਸ ਅੱਡਾ ਤਬਦੀਲ ਕਰਨ ਦਾ ਫੈਸਲਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੱਸ ਅੱਡਾ ਤਬਦੀਲ ਕਰਨ ਦਾ ਫੈਸਲਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੱਸ ਅੱਡਾ ਤਬਦੀਲ ਕਰਨ ਦਾ ਫੈਸਲਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਲਓ ਜੀ,
ਸਾਰੇ ਮਿਲ ਕੇ
ਅਹ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਇਸ ਤੋਂ ਪਹਿਲਾਂ ਕਿ ਇੱਥੋਂ ਆਪਾਂ ਵਾਪਸੀ ਮਾਰਚ ਸ਼ੁਰੂ ਕਰੀਏ। ਸਾਡੇ ਪ੍ਰਧਾਨ ਜੀ ਤੁਹਾਡੇ ਨਾਲ ਗੱਲ ਕਰਨਗੇ ਇਸ ਸੰਬੰਧੀ ਕਿ ਡੀਸੀ ਸਾਹਿਬ ਉੱਥੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਵੱਡੇ ਦਮਗਜੇ ਮਾਰ ਰਹੇ ਆ ਕਿ ਉਦੋਂ ਮੀਟਿੰਗ ਦੇ ਵਿੱਚ ਕੁਝ ਲੀਡਰ ਸ਼ਾਮਲ ਸੀ, ਉਹ ਹਾਂ ਕਰਕੇ ਗਏ ਆ।
ਧਾਰਮਿਕ ਸਭਾਵਾਂ ਦੇ ਆਗੂ ਤੇ ਸਮਾਜ ਸੇਵੀ ਜਿਹੜੇ ਲੋਕ ਹੈ, ਉਹਨਾਂ ਆਗੂਆਂ ਨੂੰ ਜਾਣ ਬੁੱਝ ਕੇ ਮਿਥੀ ਗਿਥੀ ਸਾਜ਼ਿਸ਼ 'ਚ ਦਾਗੀ ਕਰਨਾ ਚਾਹੁੰਦੇ ਆ। ਇੱਕ ਡੀਸੀ ਸਾਹਿਬ ਕੰਨੀਓਂ ਚਿੱਠੀ ਆਈ ਕਿ ਅਸੀਂ ਡੀਸੀ ਦੇ ਹਾਲ ਦੇ ਵਿੱਚ ਮੀਟਿੰਗ ਕਰਨਾ ਚਾਹੁੰਦੇ ਆ। ਉਹਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ, ਸਾਰੇ ਸਮਾਜ ਸੇਵੀ, ਵਪਾਰ ਮੰਡਲ, ਵਕੀਲਾਂ ਦਾ ਪ੍ਰਧਾਨ, ਹੋਰ ਜਮਾਤਾਂ, ਪੱਚੀ ਤੀਹ ਸਾਥੀ ਸੱਦੇ ਸੀ ਉੱਥੇ। ਜਦੋਂ ਅਸੀਂ ਸਾਰੇ ਉੱਥੇ ਗਏ ਤਾਂ ਉੱਥੇ ਇੱਕ ਪ੍ਰਕਿਰਿਆ ਹੁੰਦੀ ਹੈ, ਜਿਹੜਾ ਬੰਦਾ ਮੀਟਿੰਗ 'ਚ ਸ਼ਾਮਲ ਹੁੰਦਾ ਹੈ ਉਹਦੀ ਹਾਜ਼ਰੀ ਲੱਗਦੀ ਹੈ। ਉਹ ਹਾਜ਼ਰੀ ਹੁੰਦੀ ਹੈ ਮੀਟਿੰਗ 'ਚ ਸ਼ਾਮਲ ਹੋਣ ਦੇ ਸਬੰਧ 'ਚ ਵੀ ਫਲਾਂ ਸਾਥੀ ਨੂੰ ਸੱਦਿਆ ਸੀ ਤੇ ਮੀਟਿੰਗ 'ਚ ਹਾਜ਼ਰ ਹੋ ਗਿਆ। ਮੀਟਿੰਗ ਦੀ ਕਾਰਵਾਈ ਉਦੋਂ ਬਾਅਦ 'ਚ ਚੱਲਦੀ ਹੈ। ਜਦੋਂ ਮੀਟਿੰਗ ਦੀ ਕਾਰਵਾਈ ਚੱਲੀ ਤਾਂ ਮੈਂ ਤੇ ਸਰੂਪ ਜੀ ਤਾਂ ਜਮਾਂ ਨਾਲ ਲੱਗਵੀਆਂ ਕੁਰਸੀਆਂ ਤੇ ਹੀ ਬੈਠੇ ਸੀ। ਸਾਰੀਆਂ ਪਾਰਟੀਆਂ ਦੇ ਆਗੂ ਵੀ ਲਾਈਨਾਂ 'ਚ ਅਸੀਂ ਸਾਰੇ ਬੈਠੇ ਸੀ। ਉਹਨਾਂ ਨੇ ਆਪਦੇ ਪ੍ਰੋਗਰਾਮ ਬਣਾਏ ਹੋਏ ਸੀ, ਪੈਨ ਡਰਾਈਵ ਦੇ ਵਿੱਚ ਤੇ ਐਲਈਡੀ ਲਗਾਈ ਵੀ ਸੀ। ਉਹਦੇ ਵਿੱਚ ਉਹਨਾਂ ਨੇ ਬੱਸ ਅੱਡੇ ਬਾਰੇ ਤਿੰਨ ਚਾਰ ਪੁਆਇੰਟ ਦੱਸੇ ਵੀ ਡੱਬਵਾਲੀ ਰੋਡ ਤੇ ਕਿਉਂ ਨਹੀਂ ਬਣ ਸਕਦਾ, ਇੱਧਰਲੀ ਸੜਕ ਤੇ ਕਿਉਂ ਨਹੀਂ ਬਣ ਸਕਦਾ, ਪਟੇਲ ਨਗਰ ਤੇ ਕੀ ਕਾਰਨ ਹੈ, ਗੋਨਿਆਣਾ ਰੋਡ ਤੇ ਕੀ ਕਾਰਨ ਹੈ ਤੇ ਮਲੋਟ ਰੋਡ ਤੇ ਕਿੱਥੇ ਕਿੱਥੇ ਅਸੀਂ ਥਾਵਾਂ ਦੇਖੀਆਂ। ਇਹ ਗੱਲਾਂ ਦੀ ਪ੍ਰਪੋਜ਼ਲਾਂ ਉਹਨਾਂ ਨੇ ਟੈਲੀਵਿਜ਼ਨ 'ਤੇ ਸਾਨੂੰ ਵਿਖਾਤੀਆਂ। ਉਦੋਂ ਬਾਅਦ 'ਚ ਉਹਨਾਂ ਨੇ ਧੋਬੀਆਣੇ ਦਾ ਮਸਲਾ ਛੇੜ ਲਿਆ ਵੀ ਧੋਬੀਆਣਾ ਅਸੀਂ ਕੱਲਾ ਕੱਲਾ ਸਰਵੇ ਕਰਾ ਲਿਆ, ਧੋਬੀਆਣੇ ਨੂੰ ਹਿਲਾ ਕੇ ਅਸੀਂ ਕੁਆਟਰ ਬਣਾ ਕੇ ਤੇ ਫਲਾਣਾ ਕਰਕੇ ਅਸੀਂ ਕਰਕੇ ਦੇਵਾਂਗੇ। ਇਹ ਕਰਕੇ ਮੀਟਿੰਗ ਖਤਮ ਹੋ ਗਈ। ਹੁਣ ਤੁਸੀਂ ਪੰਚਾਇਤ ਹੋ, ਪੰਚਾਇਤ ਤੋਂ ਵੱਡਾ ਕੋਈ ਨਹੀਂ ਹੁੰਦਾ। ਡੀਸੀ ਸਾਹਿਬ ਵੀ ਸਤਿਕਾਰਯੋਗ ਹੈ, ਹੋ ਸਕਦਾ ਉਹਨਾਂ ਨੂੰ ਲੱਗਦਾ ਹੋਵੇ ਅਸੀਂ ਸਹਿਮਤੀ ਦੇ ਕੇ ਆਏ ਹਾਂ, ਪਰ ਜੇ ਗਏ ਦੀ ਹਾਜ਼ਰੀ ਲੱਗ ਗਈ, ਹਾਜ਼ਰੀ ਦਾ ਮਤਲਬ ਸਹਿਮਤੀ ਨਹੀਂ ਹੈ। ਅਸੀਂ ਕਦੇ ਵੀ ਇਹਨਾਂ ਗੱਲਾਂ ਦੀ ਸਹਿਮਤੀ ਨਹੀਂ ਦਿੱਤੀ। ਤੁਸੀਂ ਪ੍ਰਪੋਜ਼ਲਾਂ ਦਿਖਾਈਆਂ, ਅਸੀਂ ਦੇਖ ਕੇ ਉੱਠ ਕੇ ਆ ਗਏ। ਸਹਿਮਤੀ ਤੁਸੀਂ ਸਾਡੇ ਤੋਂ ਕਦੇ ਮੰਗੀ ਹੋਈ ਨਹੀਂ।
ਡੀਸੀ ਬਠਿੰਡਾ ਮੁਰਦਾਬਾਦ, ਬਠਿੰਡਾ ਮੁਰਦਾਬਾਦ।
ਦੂਜੀ ਗੱਲ, ਦੂਜੀ ਗੱਲ, ਮੰਨ ਲਓ ਧੋਬੀਆਣਾ ਬਸਤੀ ਹੈ, ਧੋਬੀਆਣਾ ਬਸਤੀ ਦੀ ਤੁਸੀਂ ਸਾਨੂੰ ਪ੍ਰਪੋਜ਼ਲ ਦਿਖਾਤੀ, ਤੁਸੀਂ ਕੱਲ ਨੂੰ ਧੋਬੀਆਣਾ ਢਾਣ ਜਾ ਵੜੋ। ਜਿਹੜੇ ਲੋਕ ਉੱਥੇ ਚਾਲੀ ਚਾਲੀ ਤੀਹ ਤੀਹ ਪੰਜਾਹ ਪੰਜਾਹ ਸਾਲਾਂ ਤੋਂ ਬੈਠੇ ਆ, ਜਦੋਂ ਉਹਨਾਂ ਦੇ ਘਰ ਢਾਓਗੇ, ਅਸੀਂ ਜਾਵਾਂਗੇ, ਫੇਰ ਤੁਸੀਂ ਆਖੋਗੇ ਤਾਂ ਸਹਿਮਤੀ ਦੇ ਕੇ ਆਏ ਸੀ। ਸਾਨੂੰ ਦਾਗੀ ਨਾ ਕਰੋ। ਅਸੀਂ ਤੁਹਾਡੇ ਇੱਕ ਚਾਹ ਦੇ ਕੱਪ ਦੇ ਜ਼ਰੂਰ ਰਵਾਦਾਰ ਆ, ਮੀਟਿੰਗ 'ਚ ਚਾਹ ਪੀਤੀ ਸੀ, ਪਰ ਅਸੀਂ ਕਦੇ ਵੀ ਸਹਿਮਤੀ ਨਹੀਂ ਦਿੱਤੀ। ਔਰ ਇੱਕ ਗੱਲ ਹੋਰ, ਜਦੋਂ ਮਾਨਯੋਗ ਮੁੱਖ ਮੰਤਰੀ ਜੀ ਬਠਿੰਡੇ ਆਏ ਸੀ, ਉਦੋਂ ਉਹਨਾਂ ਨੇ ਕਿਹਾ ਸੀ ਜੇ ਲੋਕ ਲੋਕ ਚਾਹਣਗੇ ਤਾਂ ਬਠਿੰਡਾ ਬਦਲਾਂਗੇ ਤੇ ਬਠਿੰਡੇ ਦਾ ਬੱਸ ਸਟੈਂਡ ਬਦਲਾਂਗੇ। ਲੋਕ ਤਾਂ ਚਾਹੁੰਦੇ ਹੀ ਨਹੀਂ, ਫਿਰ ਕਾਹਦੇ ਵਾਸਤੇ ਪੰਡ ਚੱਕੀ ਫਿਰਦੇ ਹੋ? ਕਿਉਂ ਬਦਲਣ ਦੀਆਂ ਗੱਲਾਂ ਕਰਦੇ ਹੋ, ਜਦੋਂ ਮੁੱਖ ਮੰਤਰੀ ਕਹਿ ਕੇ ਗਿਆ ਵੀ ਜੇ ਲੋਕ ਚਾਹਣਗੇ ਬਦਲਾਂਗੇ? ਜਿੱਥੋਂ ਤੱਕ ਬਦਲਣ ਦਾ ਸਵਾਲ ਹੈ, ਜਿੱਥੋਂ ਤੱਕ ਬੱਸ ਸਟੈਂਡ ਬਦਲਣ ਦਾ ਸਵਾਲ ਹੈ, ਲੋਕ ਨਹੀਂ ਚਾਹੁੰਦੇ। ਜੇ ਲੋਕ ਨਹੀਂ ਚਾਹੁੰਦੇ ਤਾਂ ਮੁੱਖ ਮੰਤਰੀ ਨੇ ਵੀ ਕਿਹਾ ਤਾਂ ਇਸ ਗੱਲ ਨੂੰ ਲਾਗੂ ਕਰੋ। ਮੈਂ ਹੋਰ ਰਾਜਨੀਤਿਕ ਆਗੂ ਜੋ ਮੌਜੂਦਾ ਸਰਕਾਰ ਦੇ ਹੈ, ਕਈ ਵਾਰ ਉਹ ਵੀ ਪ੍ਰੈਸ ਕਾਨਫਰੰਸ ਕਰਨ ਲੱਗੇ ਆਪਦੀ ਭਾਵਨਾ ਆਪਦੇ ਵਪਾਰਕ ਸੋਚਾਂ ਨਾਲ ਜੋੜ ਕੇ ਦੂਜਿਆਂ ਨੂੰ ਦਾਗੀ ਕਰਨਾ ਚਾਹੁੰਦੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਸਪੀਕਰਾਂ ਤੇ ਇਹ ਪ੍ਰੈਸ ਕਾਨਫਰੰਸ 'ਚ ਸਾਨੂੰ ਵੀ ਦੱਸਣਾ ਆਉਂਦਾ, ਪਰ ਅਸੀਂ ਨਹੀਂ ਚਾਹੁੰਦੇ ਕਿ ਦੂਸ਼ਣਬਾਜ਼ੀ ਦੀ ਰਾਜਨੀਤੀ ਕਰੀਏ। ਅਸੀਂ ਆਪਦੇ ਸਟੈਂਡ ਤੇ ਕਲੀਅਰ ਹੈ। ਮੈਂ ਪਿਛਲੀ ਪੰਚਾਇਤ ਜਿੱਦੇ ਸਭ ਤੋਂ ਪਹਿਲਾਂ ਇਕੱਠ ਹੋਇਆ ਟੀਚਰ ਹੋਮ ਟੀਚਰ ਹੋਮ ਦੇ ਵਿੱਚ, ਉਦੋਂ ਵੀ ਦੱਸ ਕੇ ਗਿਆ ਸੀ ਕਿ ਮੇਰੇ ਪਿਤਾ ਜੀ ਉਦੋਂ ਮੰਤਰੀ ਹੁੰਦੇ ਸੀ ਤੇ ਕੱਲ ਤੁਹਾਡੇ ਕੋਲੇ ਆ ਕੇ ਉਹ ਹਾਜ਼ਰੀ ਵੀ ਲਵਾ ਕੇ ਗਏ ਆ। ਮੇਰੇ ਪਿਤਾ ਜੀ ਮੰਤਰੀ ਹੁੰਦੇ ਸੀ, ਪਟੇਲ ਨਗਰ ਵਾਲਾ ਬੱਸ ਸਟੈਂਡ ਬਣਨਾ ਸੀ। ਮੇਰੇ ਪਿਤਾ ਜੀ ਬਠਿੰਡੇ ਦੇ ਮੰਤਰੀ ਹੋਣ ਤੇ ਉਹਨਾਂ ਦਾ ਪੱਥਰ ਤੇ ਨਾਮ ਨਾ ਹੋਵੇ, ਉਹਦਾ ਇੱਕੋ ਹੀ ਕਾਰਨ ਸੀ, ਕਿਉਂਕਿ ਮੇਰਾ ਪਿਓ ਬਤੌਰ ਮੰਤਰੀ ਵੀ ਆਪਦੀ ਸਰਕਾਰ 'ਚ ਵਿਰੋਧ ਕਰਦਾ ਸੀ ਵੀ ਬੱਸ ਸਟੈਂਡ ਇੱਥੋਂ ਨਹੀਂ ਹਿੱਲਣਾ ਚਾਹੀਦਾ। ਅੱਜ ਵੀ ਉੱਥੇ ਪੱਥਰ ਲੱਗਿਆ ਹੋਇਆ, ਜਾ ਕੇ ਚੈੱਕ ਕਰ ਲਓ ਤੁਸੀਂ। ਗੱਲ ਬੱਸ ਸਟੈਂਡ ਹਿੱਲਣ ਜਾਂ ਹਿੱਲਣ ਨਾ ਹਿੱਲਣ ਦੀ ਨਹੀਂ ਹੈ, ਪਰ ਜੇ ਲੋਕ ਸਹਿਮਤ ਹੈ ਤਾਂ ਤੁਸੀਂ ਲੈ ਕੇ ਜਾਓ, ਜੇ ਲੋਕ ਸਹਿਮਤ ਨਹੀਂ ਹੈ ਤਾਂ ਨਾ ਲੈ ਕੇ ਜਾਓ। ਐਦੋਂ ਬਾਅਦ ਅਗਰ ਕਿਸੇ ਰਾਜਨੀਤਿਕ ਆਗੂ ਜਾਂ ਪ੍ਰਸ਼ਾਸਨਿਕ ਵੱਡੇ ਅਧਿਕਾਰੀ ਨੇ ਸਾਡੇ ਦੇ ਕਿਸੇ ਕਿਸਮ ਦੀ ਕੋਈ ਦੂਸ਼ਣਬਾਜ਼ੀ ਕੋਸ਼ਿਸ਼ ਕੀਤੀ, ਤਾਂ ਫਿਰ ਸਾਨੂੰ ਹੋਰ ਮੁੱਦਿਆਂ ਤੇ ਵੀ ਕਈ ਨਾ ਵਾਰ ਅੱਗੇ ਆਉਣਾ ਪੈ ਜਾਊਗਾ। ਅਸੀਂ ਇਸ ਕਰਕੇ ਚਾਹੁੰਦੇ, ਜੇ ਤੁਹਾਡਾ ਬੱਸ ਸਟੈਂਡ ਜਾਂਦਾ ਹੈ, ਲੋਕਾਂ ਨਾਲ ਸਹਿਮਤੀ ਬਣਾ ਲਓ, ਜੇ ਲੋਕ ਨਹੀਂ ਚਾਹੁੰਦੇ ਤਾਂ ਨਾ ਲੈ ਕੇ ਜਾਓ, ਪਰ ਸਾਨੂੰ ਦਾਗੀ ਨਾ ਕਰੋ। ਆਪਦੇ ਨਿੱਜੀ ਹਿੱਤਾਂ ਦੇ ਕਰਕੇ ਸਾਨੂੰ ਧਿਰ ਨਾ ਬਣਾਓ। ਅਸੀਂ ਸ਼ਾਂਤੀਪੂਰਵਕ ਮਾਰਚ ਚਾਹੁੰਦੇ ਆ, ਅਸੀਂ ਸ਼ਾਂਤੀਪੂਰਵਕ ਹੱਲ ਚਾਹੁੰਦੇ ਆ, ਅਸੀਂ ਆਪਦੇ ਦੇ ਕਿਸੇ ਕਿਸਮ ਦਾ ਦਾਗ ਨਹੀਂ ਲੈਣਾ ਚਾਹੁੰਦੇ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਕਲੀਅਰ ਕਰ ਦੇਣਾ ਚਾਹੁੰਦਾ ਵੀ ਅਸੀਂ ਕਦੇ ਸਹਿਮਤੀ ਨਹੀਂ ਦੇ ਕੇ ਆਏ। ਜੇ ਸਾਡੇ ਕਿਤੇ ਸਹਿਮਤੀ ਦੇ ਦਸਤਖਤ ਹੋਣ, ਆਹੀ ਚੌਂਕ ਸਾਰਾ ਬਠਿੰਡਾ ਇਕੱਠੇ ਹੋ ਜਿਓ, ਛਿੱਤਰ ਮਾਰੀ ਜਾਇਓ, ਸੀ ਨਹੀਂ ਕਰਦੇ। ਅਸੀਂ ਸਹਿਮਤੀ ਨਹੀਂ ਦਿੱਤੀ, ਅਸੀਂ ਹਾਜ਼ਰੀ ਲਵਾਈ ਹੈ।
ਇੱਕ ਸਾਡਾ ਇੱਕ
ਸਾਡਾ ਏਕਾ।
ਦੋਸਤੋ, ਇਹ ਜਿਹੜੀ ਇਹਨਾਂ ਨੇ ਭੁਲੇਖਾ ਪਾਊ ਰਾਜਨੀਤੀ ਸ਼ੁਰੂ ਕੀਤੀ ਆ, ਡੀਸੀ ਸਾਹਿਬ ਨੂੰ ਕਹੂੰਗਾ ਮੈਂ, ਜਿਹੜੀ ਉਹਨਾਂ ਨੇ ਅਫਸਰਾਂ ਨੇ ਭੁਲੇਖਾ ਪਾਈ ਰਾਜਨੀਤੀ ਸ਼ੁਰੂ ਕੀਤੀ ਆ, ਸਾਡੇ ਚ ਪਾੜ ਪਾਉਂਦੇ ਨੇ, ਉਹਦੇ ਬਾਰੇ ਕਿਹਾ ਗਿਆ ਸੀ ਵੀ ਇਹਨਾਂ ਰਾਜਨ ਜੀ ਦਾ ਨਾਮ ਵੀ ਉਹਨਾਂ ਨੇ ਲਿਆ ਸੀ ਤੇ ਸਿੰਗਲਾ ਸਾਹਿਬ ਦਾ ਨਾਮ ਸੀਗਾ ਵੀ ਉਹ ਆਏ ਆ ਵਿੱਚ ਆਵਾਜ਼ਾਂ ਆਈਆਂ।
ਮੀਟਿੰਗ ਜਾਂਦੇ ਆ, ਹਾਜ਼ਰੀ ਲੱਗ ਜਾਂਦੀ ਹੈ, ਪ੍ਰੋਸੀਜਰ। ਠੀਕ ਕਰੋ, ਨਾਮ ਤੁਹਾਡੇ ਲਾ।
ਇਹ ਦੋਨੇ ਲੀਡਰ, ਰਾਜਨ ਜੀ ਨੇ ਆਪਦਾ ਸਟੈਂਡ ਸਪਸ਼ਟ ਕਰਤਾ, ਸਿੰਗਲਾ ਸਾਹਿਬ ਵੀ ਤੁਹਾਡੇ ਸਾਹਮਣੇ ਆਪਦਾ ਪੱਖ ਰੱਖਣਗੇ। ਉਸ ਤੋਂ ਬਾਅਦ ਲਾਸਟ 'ਚ।